ਹੋ ਗਿਆ ਹੁਣ। ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ ਸਾਹਿਬਾਨੋ, ਮੇਰੇ ਮਾਵਾਂ, ਮੇਰੇ ਨੌਜਵਾਨ ਸਾਥੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ 200 ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ ਜਮਾ ਟੇਢੀ ਕਰਕੇ ਰੱਖਤੀ। ਕੱਲੀਆਂ ਭਾਜਪਾ ਦੀਆਂ ਜੜ੍ਹਾਂ ਨਹੀਂ ਇਸ ਅੰਦੋਲਨ ਨੇ ਪੱਟਣੀਆਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਉਹ ਬੂਝਾ ਮਾਰ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣੇ ਆ, ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ। ਇਸ ਕਰਕੇ ਜੜ੍ਹਾਂ ਜਿਹੜੀਆਂ ਪੰਜਾਬ ਦੀਆਂ, ਜਿਹੜਾ ਪੰਜਾਬ ਦੀ ਸਰਕਾਰ ਦੀਆਂ, ਪੰਜਾਬ ਦੇ ਭਗਵੰਤ ਮਾਨ ਦੀਆਂ ਪੱਟਣੀਆਂ ਨੇ। ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ NIA ਜਿਹੜੇ ਕਿ ਰੇਡਾਂ ਮਾਰ ਰਹੀ ਹੈ, ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੇਡਾਂ ਮਰਵਾ ਰਹੀ ਹੈ ਵੀ ਇਸ ਅੰਦੋਲਨ ਨੂੰ ਅਸੀਂ ਕਮਜ਼ੋਰ ਕਰਨਾ, ਪਤਾ ਨਹੀਂ ਇਹ ਲੀਡਰਾਂ ਨੂੰ, ਇਹ ਕਿਸਾਨ ਲੀਡਰਾਂ ਨੂੰ ਐਵੇਂ ਡਰਾ ਲਾਂਗੇ। ਇਹ ਭੁੱਲ ਜੇ ਭਗਵੰਤ ਮਾਨ, ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤੇਰੀ ਧੌਣ ਚੋਂ ਕਿੱਲਾ ਪਹਿਲਾਂ ਵੀ ਕੱਢਿਆ ਤੇ ਹੁਣ ਵੀ ਕੱਢਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ। ਕਿਵੇਂ ਜਿਹੜੀਆਂ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ, ਕਿਵੇਂ ਜਿਹੜੀਆਂ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ। 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਹੇਠ ਸੀਗੀ, ਅੱਜ ਸਿਆਸੀ। ਪੰਜਾਬ ਦੇ ਲੋਕੋ, ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨੋ ਆਪਾਂ ਇੱਥੇ ਵੱਡੇ ਇਕੱਠ ਵਧਾਈਏ। ਕੱਲਾ ਮੇਰੇ ਕੋਲੇ ਆ ਕੇ ਕਰਨ ਲੱਗਦੇ ਨੇ ਬਾਈ ਸਾਡਾ 30 ਲੱਖ ਫਸ ਗਿਆ, ਸਾਡਾ 50 ਲੱਖ ਫਸ ਗਿਆ। ਲੋੜ ਆ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ, ਲੜਨ ਦੀ, ਲੜਾਈ ਦੀ ਲੋੜ ਆ। ਇਸ ਕਰਕੇ ਨੌਜਵਾਨੋ ਆਓ ਆਪਾਂ ਆਪਣੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ, ਕਿਵੇਂ ਜਿਹੜੀਆਂ ਕੰਗਣਾ ਵਰਗੀਆਂ ਜਿਹੜੀਆਂ ਕਿ ਦੁੱਕੀ ਦੀਆਂ ਔਰਤਾਂ ਨੇ, ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ ਹੈਗਾ, ਆਹ ਸਾਡੀਆਂ ਮਾਈ ਭਾਗੋ ਦੀਆਂ ਮਾਵਾਂ ਵਾਰਸਾਂ ਬੈਠੀਆਂ ਨੇਗੀਆਂ, ਕਿਵੇਂ ਉਹ ਸਾਡੀ ਕਿਰਦਾਰ ਕੁਸ਼ੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇਗੀਆਂ। ਜੋ ਕੁਛ ਉਹ ਬੋਲ ਰਹੀਆਂ ਨੇਗੀਆਂ, ਜੋ ਕੁਛ ਉਹ ਕੰਗਣਾ ਵਰਗੀਆਂ ਕਰ ਰਹੀਆਂ ਨੇਗੀਆਂ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੋ ਭਾਜਪਾ ਦੇ ਜੋ ਕੁੱਤੇ ਰੱਖੇ ਹੋਏ ਨੇ ਪਾਲਤੂ, ਜਦੋਂ ਬੋਲਦੇ ਨੇ ਨਾ, ਉਦੋਂ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇਗੇ। ਕਿੱਥੇ ਤਾਂ ਉਹਦਾ ਐਡਾ ਵੱਡਾ ਵਿਰੋਧ ਹੋਣਾ ਚਾਹੀਦਾ, ਜੋ ਸਾਡੇ ਸਿੱਖਾਂ ਉੱਪਰ ਨਿਸ਼ਾਨੇ ਸਾਧ ਰਹੀ ਹੈ ਉਹ, ਜੋ ਸਾਡੇ ਕਿਸਾਨਾਂ ਉੱਪਰ ਨਿਸ਼ਾਨੇ ਸਾਧ ਰਹੀ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛ ਉਹ ਬੋਲ ਰਹੀ ਹੈ। ਜੋ ਸਾਡੇ ਕਿਸਾਨਾਂ ਦੇ ਆਗੂਆਂ ਦੇ ਉੱਪਰ ਤੁਸੀਂ ਦੇਖਿਆ ਕਿ ਘਰੇ NIA ਰੇਡਾਂ ਮਾਰ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਦੀਸ਼ ਸਿੰਘ ਡੱਲੇਵਾਲ ਦਿੱਲੀ ਏਅਰਪੋਰਟ ਤੇ ਘੇਰਿਆ ਗਿਆ ਤੇ ਸਾਡੇ ਸਰਸਾ ਸਾਹਿਬ ਘੇਰੇ ਗਏ, ਜੋ ਕਿ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ। ਅੰਦਰੋਂ ਕਹੂਗਾ ਰੋਜ਼ ਡਰਾਮੇ ਕਰੀ ਜਾਂਦਾ, ਮੈਂ ਕਿਸਾਨਾਂ ਨਾਲ ਆ, ਮੈਂ ਕਿਸਾਨਾਂ ਨਾਲ ਆ। ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ, ਪਹਿਲਾ ਐਡਾ ਵੱਡਾ ਗੱਪ ਸਿੱਟਦਾ ਮਾਂ ਦਾ ਪੁੱਤ, ਆਥਣ ਤੱਕ ਗੱਪ ਹੀ ਰੋੜੀ ਜਾਂਦਾ। ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨੌਜਵਾਨ ਆਗੂਆਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੇ ਲੋਕਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ ਕਿ ਪਹਿਲਾਂ ਇਹਨੇ ਭਾਜਪਾ ਦੀਆਂ ਜੜ੍ਹਾਂ ਹਿਲਾਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦੇਣੇ ਇਸ ਅੰਦੋਲਨ ਨੇ, ਇਸ ਤੁਹਾਡੇ ਸੰਘਰਸ਼ ਨੇ। ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਤੇ ਕੌਣ ਜਿਹੜਾ ਪੰਜਾਬ ਨੂੰ ਵੇਚਣ ਤੇ ਆ। ਇਸ ਕਰਕੇ ਭਰਾਵੋ, ਸੰਘਰਸ਼ਾਂ ਦੇ ਰਾਹ ਪਾਓ ਤੇ ਨੌਜਵਾਨੋ, ਬਸ ਕੱਲਾ ਬਾਰ-ਬਾਰ ਹੀ ਨਾ ਕਰੀ ਚੱਲੋ, ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ। ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ, ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ, ਉਹਨਾਂ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਈਏ। ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੀਆਂ ਕੰਗਣਾ ਵਰਗੀਆਂ ਜਾਂ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ। ਇਕੱਠੇ ਹੋ ਕੇ, ਕੋਈ ਪਾਰਟੀਆਂ ਦਾ ਖਹਿੜਾ ਛੱਡ ਕੇ ਇਕੱਠੇ ਹੋ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਲੜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਇੱਥੇ ਲੈ ਕੇ ਆਈਏ। ਸਾਡੇ ਕਿਸਾਨ ਆਗੂਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਬਸ ਲਾਸਟ ਇੱਕੋ ਹੀ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਜਿੰਨੀਆਂ ਹੋਰ ਨੇਗੀਆਂ, ਮੇਰੀ ਬੇਨਤੀ ਆ ਵੀ ਇਕੱਠੇ ਹੋ ਜਾਓ। 200 ਦਿਨ ਦੇ ਅੰਦੋਲਨ ਨੇ ਭਾਜਪਾ ਮੂਧੇ ਮੂੰਹ ਕਰਕੇ ਮਾਰੀ। ਬੜੇ ਵਧੀਆ ਥਾਂ ਤੇ ਅੰਦੋਲਨ ਚੱਲ ਰਿਹਾ, ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ। ਆਪੋ ਆਪਣੇ ਮਤਭੇਦ ਭੁਲਾ ਦਿਓ, ਵੱਡੇ ਕਾਫਲੇ, ਵੱਡੀਆਂ ਭੀੜਾਂ, ਵੱਡੇ ਇਕੱਠ ਕਰ ਲਓ ਤੇ ਇੱਕ ਝੰਡੇ ਹੇਠ ਇਕੱਠੇ ਹੋ ਜਾਓ। ਚਲੋ ਠੀਕ ਆ, 32 ਨੇ ਚਾਹੇ 35 ਜਥੇਬੰਦੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਕੋਈ ਗੱਲ ਨਹੀਂ, ਪਹਿਲਾਂ ਵਾਂਗੂ ਇਕੱਠੇ ਹੋ ਕੇ ਆਪੋ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ। MSP ਵੀ ਲਵਾਂਗੇ, ਪੰਜਾਬ ਦੀਆਂ ਜ਼ਮੀਨਾਂ ਵੀ ਬਚਾਵਾਂਗੇ, ਪੰਜਾਬ ਉੱਪਰ ਹੋ ਰਹੇ ਹਮਲੇ ਵੀ ਬਚਾਵਾਂਗੇ। ਹੱਥ ਬੰਨ੍ਹ ਕੇ ਮੇਰੀ ਸਾਰੇ ਕਿਸਾਨ ਅੱਗੋਂ ਅੱਗੇ ਬੇਨਤੀ ਹੈ ਵੀ ਬਹੁਤ ਕੁਛ ਇਹ 200 ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ, ਭਾਜਪਾ ਨੇ ਮੂਧੇ ਮੂੰਹ ਮਾਰਿਆ। ਮੀਡੀਆ ਰਾਹੀਂ ਮੇਰੀ ਆਵਾਜ਼ ਆਊਗੀ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਨੂੰ ਲੜੀਏ। ਆਪੋ ਆਪਣੇ ਮਤਭੇਦ ਭੁਲਾ ਕੇ ਇਹਨਾਂ ਆਗੂਆਂ ਦੇ ਨਾਲ ਬੈਠਣ, ਦੂਜੇ ਆਗੂ ਆ ਕੇ ਇੱਥੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾਏ ਖੜੇ ਆ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।